ਕੀਤੀ ਜਾ ਰਹੀ ਹੈ।
ਇਹ ਸਲੋਚਨਾ ਇਨਕਲੇਵ ਕਲੋਨੀ ਆ ਜੀ, ਇਹਦੇ ਪਿਛਲੇ ਪਾਸੇ ਸੈਲਰ ਸੀ ਤਾਂ ਅੱਗੇ ਇਹ ਜੀ ਵਾਹੀਯੋਗ ਜ਼ਮੀਨ ਸੀ। ਜਦੋਂ ਸਾਨੂੰ ਪਤਾ ਲੱਗਿਆ ਕਿ ਇੱਥੇ ਜੋ ਆਪਣਾ ਕੰਮ ਹੈ ਦੜਾ ਦੜ ਕਲੋਨੀ ਕੱਟੀ ਜਾ ਰਹੀ ਹੈ, ਤਾਂ ਜਦੋਂ ਇਹ ਮੌਕੇ ਤੇ ਆ ਕੇ ਦੇਖਿਆ ਤਾਂ ਇੱਥੇ ਪਿੱਲਰ ਭਰੇ ਜਾ ਰਹੇ ਸੀ, ਭਰਤ ਪੈ ਰਹੀ ਸੀ। ਸੋ ਅਸੀਂ ਨੇ ਨਾਲ ਦੀ ਨਾਲ ਹੀ ਮੈਂ ਈਓ ਨੂੰ ਕਿਹਾ, ਈਓ ਨੇ ਨਾਲ ਦੀ ਨਾਲ ਹੀ ਏਟੀਪੀਓ ਨੂੰ ਕਿਹਾ, ਏਟੀਪੀਓ ਨੇ ਨਾਲ ਦੀ ਨਾਲ ਜੇਈ ਦੀ ਡਿਊਟੀ ਲਾਈ। ਜਦੋਂ ਅਸੀਂ ਆ ਕੇ ਦੇਖਿਆ ਤਾਂ ਇੱਥੇ ਭਰਤ ਪੈ ਰਹੀ ਸੀ। ਸੋ ਇਹ ਜੋ ਮਿਲੀ ਭੁਗਤ ਨਾਲ ਕੰਮ ਹੈ, ਬਹੁਤ ਜ਼ੋਰ ਸ਼ੋਰਾਂ ਨਾਲ ਚੱਲ ਰਿਹਾ। ਸੰਗਰੂਰ ਦੇ ਵਿੱਚ ਲੈਣ ਦੇਣ ਦਾ ਕੰਮ ਹੈ ਜੋ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ। ਦੇਖੋ ਤੁਸੀਂ, ਨਜਾਇਜ਼ ਕਲੋਨੀ ਬਣ ਰਿਹਾ, ਕੋਈ ਅਪਰੂਵਲ ਨਹੀਂ ਲਈ ਗਈ, ਕੋਈ ਮਾਈਨਿੰਗ ਤੋਂ, ਕੋਈ ਨਗਰ ਕੌਂਸਲ ਤੋਂ, ਕਿਸੇ ਤੋਂ ਕੋਈ ਅਪਰੂਵਲ ਨਹੀਂ ਲਈ ਗਈ ਜੀ।
ਇਹ ਨਜਾਇਜ਼ ਤਰੀਕੇ ਨਾਲ ਉਸਾਰੀ ਹੋ ਰਹੀ ਹੈ, ਜੋ ਕਿ ਨਹੀਂ ਹੋਣੀ ਚਾਹੀਦੀ ਸੀ। ਪਹਿਲਾਂ ਇਹਦੀ ਫਾਈਲ ਕਮੇਟੀ ਦੇ ਵਿੱਚ ਪੁੱਟ ਹੋਣੀ ਚਾਹੀਦੀ ਸੀ, ਜੋ ਕਿ ਹੁਣ ਤੱਕ ਇਹਨਾਂ ਨੇ ਕੋਈ ਫਾਈਲ ਵਗੈਰਾ ਤੱਕ ਨਹੀਂ ਲਾਈ। ਸਾਨੂੰ ਤਾਂ ਇਹ ਵੀ ਪਤਾ ਲੱਗਿਆ ਵੀ ਉੱਥੋਂ ਤਿੰਨ ਇਹਨੇ ਸਲੋਚਨਾ ਇਨਕਲੇਵ ਤੋਂ ਤਿੰਨ ਐਲਸੀਡੀਆਂ, ਦੋ ਅਲਮਾਰੀਆਂ ਤੇ ਬਾਕੀ ਫਰਨੀਚਰ ਹੋਰ ਵੀ ਇਹ ਲੈ ਕੇ ਆਏ ਨੇ, ਤੇ ਸਾਨੂੰ ਇਹ ਭਰੋਸੇਯੋਗ ਜੋ ਸੂਤਰਾਂ ਤੋਂ ਪਤਾ ਲੱਗਿਆ।
ਉਹ ਫਰਨੀਚਰ ਗਿਆ ਕਿੱਥੇ ਆ?
ਉਹ ਇਹ ਨਗਰ ਕੌਂਸਲ ਦੇ ਪ੍ਰਧਾਨ ਦੇ ਘਰੇ ਗਿਆ ਜੀ, ਨਗਰ ਕੌਂਸਲ ਦੇ ਦਫ਼ਤਰ ਨਹੀਂ ਆਇਆ ਉਹ।
ਨਗਰ ਕੌਂਸਲ ਵਾਸਤੇ ਲੈ ਕੇ ਤੁਸੀਂ ਵੱਡੇ ਦੋਸ਼ ਲਾ ਰਹੇ ਹੋ।
ਹਾਂ, ਬਿਲਕੁਲ ਸਹੀ ਲਾ ਰਹੇ ਹਾਂ ਜੀ, ਬਿਲਕੁਲ ਸਹੀ ਲਾ ਰਹੇ ਹਾਂ ਅਸੀਂ।
ਜਿਹੜੇ ਨਜਾਇਜ਼ ਕਲੋਨੀਆਂ ਕੱਟੀਆਂ ਜਾ ਰਹੀਆਂ ਨੇ, ਨਜਾਇਜ਼ ਕੰਮ ਹੋ ਰਹੇ ਨੇ। ਨਗਰ ਕੌਂਸਲ ਕਮੇਟੀ ਦੇ ਵਿੱਚ ਐਤਵਾਰ ਤੇ ਸ਼ਨੀਵਾਰ ਤੇ ਐਤਵਾਰ ਨੂੰ ਵੀ ਦਫ਼ਤਰ ਖੁੱਲ੍ਹਦੇ ਨੇ। ਸਾਡੇ ਕੰਮ ਛੁੱਟੀ ਆ, ਜਿੱਦੇ ਛੁੱਟੀ ਤੋਂ ਬਗੈਰ ਜਿਹੜੇ ਦਫ਼ਤਰ ਲੱਗਦੇ ਨੇ ਉਹ ਦਿਨ ਵੀ ਨਹੀਂ ਹੁੰਦੇ, ਤੇ ਜਿਹੜੇ ਗੈਰ ਕਾਨੂੰਨੀ ਜਿਹੜੇ ਕੰਮ ਨੇ ਮੇਰੇ ਖਿਆਲ 'ਚੋਂ ਸ਼ਨੀਵਾਰ ਤੇ ਐਤਵਾਰ ਨੂੰ ਹੁੰਦੇ ਨੇ।
ਉਧਰ ਇਸ ਮਾਮਲੇ ਵਿੱਚ ਨਗਰ ਕੌਂਸਲ ਦੇ ਪ੍ਰਧਾਨ ਭੁਪਿੰਦਰ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਇੱਕ ਨੋਟਿਸ ਕਲੋਨੀ ਕੱਟਣ ਵਾਲੇ ਨੂੰ ਕੱਢਿਆ ਗਿਆ ਹੈ ਅਤੇ ਜੋ ਜਵਾਬ ਆਵੇਗਾ ਉਸ ਤਹਿਤ ਕਾਰਵਾਈ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਸਭ ਤੋਂ ਪਹਿਲਾਂ ਇਹ ਕੰਮ ਏਡੀਸੀ ਸੰਗਰੂਰ ਦਾ ਹੈ, ਉਸ ਤੋਂ ਬਾਅਦ ਹੀ ਨਗਰ ਕੌਂਸਲ ਅਗਲਾ ਕੰਮ ਕਰਦੀ ਹੈ। ਦੂਜੇ ਪਾਸੇ ਇਸ ਮੁੱਦੇ ਤੇ ਨਗਰ ਕੌਂਸਲ ਦੇ ਈਓ ਨੇ ਗੋਲਮੋਲ ਜਵਾਬ ਦਿੰਦਿਆਂ ਕਿਹਾ ਕਿ ਜਿਵੇਂ ਹੀ ਮਾਮਲਾ ਉਹਨਾਂ ਦੇ ਧਿਆਨ ਵਿੱਚ ਆਇਆ, ਉਹਨਾਂ ਕਾਰਵਾਈ ਸ਼ੁਰੂ ਕਰ ਦਿੱਤੀ।
ਕਲੋਨੀਆਂ ਤਾਂ ਏਡੀਸੀ ਸਾਹਿਬ ਪਾਸ ਕਰਦੇ ਆ ਜੀ, ਸਾਡਾ ਤਾਂ ਕੰਮ ਸਿਰਫ ਇੰਨਾ ਹੁੰਦਾ ਵੀ ਜੇ ਕੋਈ ਅਸਾਰੀ ਹੁੰਦੀ ਆ ਉਹਨੂੰ ਨੋਟਿਸ ਦੇ ਕੇ ਰੋਕਣਾ ਹੁੰਦਾ, ਉਹ ਅਸੀਂ ਦੇਤਾ।
ਨਹੀਂ, ਹੁਣ ਦਿੱਤਾ ਗਿਆ ਕਿ ਪਹਿਲਾਂ ਕਿਉਂ ਨਹੀਂ ਦਿੱਤਾ ਗਿਆ? ਕਿਉਂਕਿ ਇਹ ਤਾਂ ਕੰਮ ਤਾਂ ਬੜੀ ਦੇਰ ਦਾ ਚੱਲ ਰਿਹਾ ਜੀ। ਇਹ
ਕੋਹਲੀ ਸਾਹਿਬ, ਜਦੋਂ ਕੋਈ ਕੰਮ ਧਿਆਨ ਚ ਆਊਗਾ ਤਾਂ ਉਹਨੂੰ ਨਾਲ ਦੀ ਨਾਲ ਅਸੀਂ ਨੋਟਿਸ ਇਮੀਡੀਏਟਲੀ ਦੇ ਦਿੰਦੇ ਹਾਂ।
ਛੇ ਮਹੀਨਿਆਂ ਤੋਂ ਨਗਰ ਕੌਂਸਲ ਦੇ ਅਧਿਕਾਰੀਆਂ ਨੂੰ ਨਜਾਇਜ਼ ਕਲੋਨੀ ਦਾ ਪਤਾ ਹੀ ਨਹੀਂ ਲੱਗਿਆ ਕਿ ਸ਼ਹਿਰ ਦੇ ਵਿੱਚ ਕੋਈ ਕਲੋਨੀ ਕੱਟੀ ਜਾ ਰਹੀ ਹੈ।
ਕਈ ਵਾਰ ਕੋਹਲੀ ਸਾਹਿਬ ਇਦਾਂ ਦੇ ਕੰਮ ਹੁੰਦੇ ਹੈਗੇ ਵੀ ਥੋੜੀ ਦੇਰ ਬਾਅਦ ਜਦੋਂ ਕਮੇਟੀ ਨੋਟਿਸ ਦਿੰਦੀ ਹੈਗੀ ਕਿਸੇ ਵੀ ਬਿਲਡਿੰਗਾਂ ਬਣਦੀਆਂ ਨੇ ਸ਼ਹਿਰ ਦੇ ਵਿੱਚ ਜਾਂ ਬਿਲਡਿੰਗਾਂ ਬਣਦੀਆਂ ਨੇ, ਅਗਲਾ ਨੋਟਿਸ ਤੇ ਕੰਮ ਰੋਕ ਲੈਂਦਾ ਹੈ। ਕਈ ਵਾਰ ਫੇਰ ਕੋਈ ਰਾਤ ਬਰਾਤੇ ਕੰਮ ਸ਼ੁਰੂ ਕਰ ਲੈਂਦਾ, ਕੋਈ ਇੱਧਰ ਉੱਧਰ ਆ ਕੇ ਕੰਮ ਸ਼ੁਰੂ ਕਰ ਲੈਂਦਾ। ਕਈ ਵਾਰ ਇਦਾਂ ਦੇ ਕੰਮਾਂ ਦਾ ਨਹੀਂ ਪਤਾ ਲੱਗਦਾ। ਜਦੋਂ ਵੀ ਕੋਈ ਕੰਮ ਧਿਆਨ ਚ ਆਉਂਦਾ ਤਾਂ ਕਮੇਟੀ ਬਿਲਕੁਲ ਐਕਸ਼ਨ ਲੈਂਦੀ ਆ।
ਦੇਖੋ, ਮੇਰੇ ਤਾਂ ਧਿਆਨ, ਸਾਡੇ ਤਾਂ ਧਿਆਨ 'ਚ ਜਦ ਵੀ ਆਇਆ, ਨਾਲ ਦੀ ਨਾਲ ਅਸੀਂ ਐਕਸ਼ਨ ਕਰਤਾ। ਉਹ ਤੋਂ ਪਹਿਲਾਂ ਦੇਖੋ, ਮੇਰੇ ਤੋਂ ਪਹਿਲਾਂ ਕੌਣ ਰਿਹਾ, ਕੀ ਚੱਲ ਰਿਹਾ, ਕੀ ਨਹੀਂ।
ਈਓ ਸਾਹਿਬ, ਤੁਹਾਡੇ ਦਫ਼ਤਰ ਤੋਂ ਥੋੜੀ ਦੂਰ ਤੇ ਕਲੋਨੀ ਕੱਟੀ ਜਾ ਰਹੀ ਹੈ।
ਨਹੀਂ, ਦੇਖੋ, ਦਫ਼ਤਰ ਦੇ ਦੂਰ ਤੇ ਤਾਂ ਬਹੁਤ ਕੁਝ ਹੁੰਦਾ ਨਾ।
ਇੰਨਾ ਦਾ ਇੰਨਾ ਟਾਈਮ ਧਿਆਨ 'ਚ ਨਹੀਂ?
ਦੇਖੋ, ਹਰੇਕ ਜਗ੍ਹਾ ਤਾਂ ਮੈਂ ਜਾ ਨਹੀਂ ਸਕਦਾ ਨਾ। ਮੇਰੇ ਕੋਲ ਦੋ ਚਾਰਜ ਹੈ ਜੀ, ਮੇਰੇ ਕੋਲ ਭਵਾਨੀਗੜ੍ਹ ਵੀ ਚਾਰਜ ਹੈ ਆਫੀਸ਼ੀਅਲੀ, ਤੁਹਾਨੂੰ ਪਤਾ ਰੁਝਾਵੇਂ ਕਦੀ ਮੀਟਿੰਗਾਂ ਹੋਰ ਕੁਝ ਹੈ। ਜਿਸ ਤਰ੍ਹਾਂ ਕੋਈ ਸਾਡੇ ਕੋਲ ਧਿਆਨ ਚ ਆਉਂਦਾ ਇਸ ਤਰ੍ਹਾਂ ਮੈਟਰ, ਅਸੀਂ ਤੇ ਐਕਸ਼ਨ ਕਰਦੇ।
ਮਾਈਨਿੰਗ ਲਈ ਲਿਖ ਕੇ ਭੇਜਿਆ ਸਰ ਤੁਸੀਂ?
ਮਾਈਨਿੰਗ ਦਾ ਨਹੀਂ ਹਰੀ, ਉਹ ਕਨਫਰਮ ਨਹੀਂ, ਉਹ ਚੈੱਕ ਕਰ ਲੈਂਦਾ ਕਨਫਰਮ ਭੇਜਿਆ ਨਹੀਂ ਭੇਜਿਆ, ਉਹ ਕਨਫਰਮ ਕਰਕੇ ਦੇਗਾ। ਉਹ ਜੇ ਜੋ ਉਹਨਾਂ ਨੇ ਜੋ ਕੁਛ ਕਰਦਾ ਜੀ, ਉਹ ਅਸੀਂ ਕਰਤਾ, ਉਹਨਾਂ ਦਾ ਮੈਟਰ ਹੈ। ਜੋ ਅਸੀਂ ਅਫੀਸ਼ੀਅਲ ਮੈਟਰ ਕਰਨਾ, ਅਫੀਸ਼ੀਅਲ ਮੈਟਰ ਹੋਏਗਾ, as per as per rules ਹੋਏਗਾ। ਐਜ਼ ਪਰ ਰੂਲਸ ਆ ਕੇ ਅਸੀਂ ਕੁਝ ਨਹੀਂ ਕਰਨਾ।
ਦੂਜੇ ਪਾਸੇ ਇਸ ਮਾਮਲੇ ਵਿੱਚ ਕਥਿਤ ਗੈਰ ਕਾਨੂੰਨੀ ਕਲੋਨੀ ਦੇ ਮਾਲਕ ਦਾ ਕਹਿਣਾ ਹੈ ਕਿ ਉਹਨਾਂ ਦੀ ਜ਼ਮੀਨ ਤੇ ਕਿਸੇ ਨੇ ਕਬਜ਼ਾ ਕੀਤਾ ਸੀ, ਜਿਸ ਨੂੰ ਛੁਡਵਾਇਆ ਗਿਆ ਹੈ ਅਤੇ ਅਜੇ ਉਹਨਾਂ ਵੱਲੋਂ ਸਿਰਫ ਜ਼ਮੀਨ ਦੀ ਚਾਰ ਦੀਵਾਰੀ ਕਰਵਾਈ ਜਾ ਰਹੀ ਹੈ ਅਤੇ ਆਉਂਦੇ ਦਿਨਾਂ ਵਿੱਚ ਪਹਿਲਾਂ ਉਹ ਕਲੋਨੀ ਪਾਸ ਕਰਵਾਉਣਗੇ, ਫਿਰ ਅੱਗੇ ਦਾ ਕੋਈ ਕੰਮ ਕਰਨਗੇ।
ਮਜਿੰਦਰ ਜੀ ਬੋਲ ਰਹੇ ਹੋ ਸਰ?
ਹਾਂਜੀ ਹਾਂਜੀ।
ਸਰ, ਮੈਂ ਗੁਰਦਰਸ਼ਨ ਸਿੱਧੂ ਬੋਲ ਰਿਹਾ PTC News ਤੋਂ।
ਹਾਂਜੀ ਹਾਂਜੀ ਹਾਂਜੀ।
ਅ, ਵੀਰ ਜੀ, ਇੱਕ ਜਿਹੜਾ ਤੁਹਾਡੀ ਕਲੋਨੀ ਕੱਟ ਰਹੀ ਹੈ, ਕੱਲ ਜਿਹੜੇ ਕੌਂਸਲਰਾਂ ਨੇ ਵੀ ਰੌਲਾ ਪਾਇਆ ਤੇ ਵੀ ਅਣਅਧਿਕਾਰਤ ਕੋਈ ਹਜੇ ਅਪਲਾਈ ਵੀ ਨਹੀਂ ਕੀਤਾ, ਉਹ ਕੀ ਹੈਗਾ ਮਸਲਾ ਪੂਰਾ ਦੱਸੋਗੇ?
ਜੀ ਜੀ।
ਜਿਹੜੀ ਜਾਣਕਾਰੀ ਤੁਹਾਡੀ ਕਾਲ ਰਿਕਾਰਡ ਕਰ ਰਹੇ ਹਾਂ ਜੀ।
ਕੁਛ ਨਹੀਂ ਸਰ, ਉਹ ਤਾਂ ਨਾ ਆਪਾਂ ਚਾਰ ਦੀਵਾਰੀ ਕਰ ਰਹੇ ਇਕੱਲੀ, ਕਿਉਂਕਿ ਉੱਥੇ ਨਜਾਇਜ਼ ਕਬਜ਼ਾ ਹੋਇਆ ਸੀਗਾ।
ਹਾਂਜੀ। ਹੂੰ।
ਉਹ ਮਿੰਤੀ ਕਰਾ ਕੇ ਸਰਕਾਰੀ ਚਾਰ ਦੀਵਾਰੀ ਕੀਤੀ ਆਪਾਂ ਨੇ।
ਅੱਛਾ ਜੀ।
ਆਉਣ ਵਾਲੇ ਭਵਿੱਖ 'ਚ ਇਹਨੂੰ ਆਪਾਂ ਪਾਸ ਕਰਾ ਕੇ ਫੇਰ ਹੀ ਕੱਟਾਂਗੇ ਜੀ।
ਨਹੀਂ, ਇਹ ਫਿਰ ਪਹਿਲਾਂ ਨਕਸ਼ਾ ਕਿਵੇਂ ਬਣਾ ਲਿਆ ਜੀ ਤੁਸੀਂ? ਨਕਸ਼ਾ ਤਾਂ ਪਹਿਲਾਂ ਤੁਹਾਡਾ ਤੇ।
ਅਸੀਂ ਕੋਈ ਨਕਸ਼ਾ ਨਹੀਂ ਬਣਾਇਆ ਸਰ, ਉਹਦਾ ਲੋਕਾਂ ਨੇ ਬਣਾਇਆ, ਕਿਉਂਕਿ ਜਿਹੜੇ ਬਲੈਕਮੇਲਰ ਨੇ।
ਹਾਂਜੀ।
ਇਹ ਲੋਕਾਂ ਨੇ ਬਣਾਇਆ ਸਰ, ਅਸੀਂ ਕੋਈ ਨਕਸ਼ਾ ਨਹੀਂ ਬਣਾਇਆ ਜੀ।
ਇੱਕ ਸੈਲਰ ਵੀ ਤੁਸੀਂ ਉਹਦੇ ਅੰਦਰ ਲਿਆਂਦਾ, ਉੱਥੇ ਤਾਂ ਗਲੀਆਂ ਵਗੈਰਾ ਬਣੀਆਂ ਪਈਆਂ ਨੇ, ਫਿਰ ਤੁਸੀਂ ਕਹਿੰਦੇ ਹੋ ਚਾਰ ਦੀਵਾਰੀ ਜਿਹੜੀ ਆ।
ਨਹੀਂ, ਉਹ ਤਾਂ ਉਹਦਾ ਗੰਦ ਬਾਹਲਾ ਪਿਆ ਸੀਗਾ ਜੀ ਉੱਥੇ, ਉਹ ਰਸਤਾ ਬਣਾਇਆ।
ਨਹੀਂ, ਫਿਰ ਗ- ਅ, ਗਲ ਗਲੀ ਗਲੀਆਂ ਵੀ ਬਣਾਈਆਂ ਗਈਆਂ ਨੇ ਨਾ ਉੱਥੇ, ਬਕਾਇਦਾ ਸਾਰੀ ਵਿਉਂਤਬੰਦੀ ਕੀਤੀ ਗਈ ਆ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਸਰ, ਤੁਸੀਂ ਆਪਦੇ ਤਰੀਕੇ ਨਾਲ ਦੇਖ ਲਓ, ਮੈਂ ਤੁਹਾਨੂੰ ਦੱਸਤਾ ਜਿਹੜਾ ਹੈਗਾ ਸੀਗਾ।
ਭਾਵੇਂ ਕਿ ਇਸ ਮਾਮਲੇ ਵਿੱਚ ਕਲੋਨੀ ਮਾਲਕ ਦਾ ਤਰਕ ਸਹੀ ਜਾਪਦਾ ਹੈ, ਪਰ ਜਿਸ ਹਿਸਾਬ ਨਾਲ ਕਥਿਤ ਗੈਰ ਕਾਨੂੰਨੀ ਕਲੋਨੀ ਵਿੱਚ ਕੰਮ ਚੱਲ ਰਿਹਾ ਹੈ, ਉਹ ਦਾਲ ਵਿੱਚ ਕੁਝ ਕਾਲਾ ਹੋਣ ਵੱਲ ਇਸ਼ਾਰਾ ਕਰਦਾ ਹੈ। ਸੋ ਲੋੜ ਹੈ ਕਿ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਦੇ ਦਾਅਵੇ ਕਰਨ ਵਾਲੀ ਸਰਕਾਰ ਪਹਿਲਾਂ ਮੁੱਖ ਮੰਤਰੀ ਦੇ ਸ਼ਹਿਰ ਵਿੱਚ ਜੋ ਇਸ ਤਰ੍ਹਾਂ ਦੇ ਕਥਿਤ ਗੈਰ ਕਾਨੂੰਨੀ ਕੰਮ ਚੱਲ ਰਹੇ ਨੇ, ਉਹਨਾਂ ਦੀ ਜਾਂਚ ਕਰਵਾਵੇ, ਤਾਂ ਜੋ ਇਸ ਮਾਮਲੇ ਵਿੱਚ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋ ਸਕੇ। PTC News ਲਈ ਸੰਗਰੂਰ ਤੋਂ ਗੁਰਦਰਸ਼ਨ ਸਿੱਧੂ ਦੀ ਰਿਪੋਰਟ।